ਹਸਪਤਾਲ ਦੇ ਸਟਾਫ ਦੀ ਸੁਰੱਖਿਆ ਬਹਾਲ ਕਰੋ। ਲੋਕ ਸੇਵਾ ਤੇ ਸਰਕਾਰੀ ਹਸਪਤਾਲ ਦੇ ਅਦਾਰੇ ਬਚਾਓ। ਐਸੋਸੀਏਸ਼ਨ ਜਿੰਦਾਬਾਦ! ਪੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ! ਪੀਸੀਐਮਐਸ ਐਸੋਸੀਏਸ਼ਨ ਜਿੰਦਾਬਾਦ! ਸਰਕਾਰੀ ਡਾਕਟਰਾਂ ਦੀਆਂ ਪੱਕੀਆਂ ਭਰਤੀਆਂ ਕਰੋ।
ਸਰਕਾਰੀ ਹਸਪਤਾਲਾਂ ਦੇ ਸਾਰੇ ਡਾਕਟਰ ਜਿਹੜੇ ਨੇ, ਉਹ ਅੱਜ ਤੋਂ ਜਿਹੜੇ ਨੇ ਹੜਤਾਲ ਤੇ ਨੇ। ਲਗ ਪਿਛਲੀ ਦੋ ਤਰੀਕ ਤੋਂ ਹੜਤਾਲ ਤੇ ਨੇ। ਉਹਨਾਂ ਵੱਲੋਂ ਜਿਹੜਾ ਸੀਗਾ, ਪਹਿਲਾਂ ਤਾਂ ਜਿਹੜੇ ਸਰਕਾਰੀ ਜਿੰਨੇ ਵੀ ਉਹਨਾਂ ਦੇ ਆਰਡਰ ਸੀਗੇ, ਉਹਨਾਂ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ ਸੀਗਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਟ੍ਰੇਨਿੰਗ ਜਾਂ ਜਿਹੜੇ ਪ੍ਰੋਗਰਾਮ ਚੱਲ ਰਹੇ ਨੇ, ਉਹਨਾਂ ਦੇ ਵਿੱਚ ਹਿੱਸਾ ਨਹੀਂ ਲਿਆ ਜਾ ਰਿਹਾ ਸੀਗਾ। ਪਰ ਅੱਜ ਤੋਂ ਜਿਹੜੇ ਡਾਕਟਰਾਂ ਵੱਲੋਂ ਜਿਹੜੀ ਹੈਗੀ ਆ ਓਪੀਡੀਜ਼ ਵੀ ਬੰਦ ਕਰ ਦਿੱਤੀਆਂ ਗਈਆਂ ਨੇ। ਅੱਜ ਸਵੇਰੇ ਨੌਂ ਵਜੇ ਤੋਂ ਲੈ ਕੇ ਜਿਹੜੀਆਂ ਗਿਆਰਾਂ ਵਜੇ ਤੱਕ ਓਪੀਡੀਜ਼ ਨੇ, ਉਹ ਬੰਦ ਰਹੀਆਂ ਨੇ ਤੇ ਡਾਕਟਰ ਜਿਹੜੇ ਬੈਠ ਕੇ ਹੜਤਾਲ ਦੇ ਰਹੇ ਨੇ। ਗੱਲ ਕਰਕੇ ਜਾਣਦੇ ਆ ਡਾਕਟਰ ਡਾਕਟਰ ਸਾਹਿਬ ਨੇ ਇੱਥੇ ਇਹਨਾਂ ਦੇ ਨਾਲ ਕਿ ਸਰ, ਇਹ ਕੀ ਮਾਮਲਾ ਹੈ ਪੂਰਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਕੇਪੀ, ਜ਼ਿਲ੍ਹਾ ਪ੍ਰਧਾਨ ਪੀਸੀਐਮਐਸ ਐਸੋਸੀਏਸ਼ਨ ਗੁਰਦਾਸਪੁਰ। ਸਾਡੀਆਂ ਜੀ ਸਾਡੀਆਂ ਕੁਝ ਹੱਕੀ ਮੰਗਾਂ ਸੀ, ਜਿਨ੍ਹਾਂ ਕਰਕੇ ਅੱਜ ਸਾਨੂੰ ਦੁਬਾਰਾ ਤੋਂ ਇਸ ਦਰੀਆਂ ਵਿਛਾ ਕੇ ਤੇ ਸਾਨੂੰ ਸਰਕਾਰ ਤੱਕ ਆਪਣੀਆਂ ਮੰਗਾਂ ਪਹੁੰਚਾਉਣੀਆਂ ਪੈ ਰਹੀਆਂ ਹਨ। ਦੋ ਤਰੀਕ ਤੋਂ ਅਸੀਂ ਆਪਣੀ ਸਟ੍ਰਾਈਕ ਸਟਾਰਟ ਕੀਤੀ ਹੋਈ ਸੀ, ਹੜਤਾਲ ਸਟਾਰਟ ਕੀਤੀ ਹੋਈ ਸੀ, ਜਿਸ ਵਿੱਚ ਸਭ ਤੋਂ ਪਹਿਲੇ ਤਾਂ ਅਸੀਂ ਕੁਝ ਬੇਸਿਕ ਜੋ ਐਗਜ਼ਾਮੀਨੇਸ਼ਨਸ ਹੁੰਦੀਆਂ ਜਾਂ ਅਸੈਸਮੈਂਟਸ ਹੁੰਦੀਆਂ ਜਾਂ ਟ੍ਰੇਨਿੰਗਸ ਹੁੰਦੀਆਂ ਸੀ, ਉਹ ਬਾਈਕਾਟ ਕੀਤੀਆਂ ਸੀ। ਸਰਕਾਰ ਨਾਲ ਦੋ ਵਾਰੀ ਸਾਡੀ ਮੀਟਿੰਗ ਹੋਈ ਹੈ, ਡਾਇਰੈਕਟਰ ਨਾਲ ਐਂਡ ਐਡਮਿਨਿਸਟ੍ਰੇਟਿਵ ਸੈਕਟਰੀ ਨਾਲ, ਪਰ ਸਾਨੂੰ ਕੋਈ ਫਰੂਟਫੁਲ ਰਿਜ਼ਲਟ ਨਹੀਂ ਮਿਲੇ ਉਸ ਚੋਂ। ਉਸ ਚੀਜ਼ ਨੂੰ ਧਿਆਨ ਤੋਂ ਰੱਖਦੇ ਹੋਏ ਅਸੀਂ ਨੌਂ ਤਰੀਕ ਤੋਂ ਓਪੀਡੀ ਸ਼ਟਡਾਊਨ ਦਾ ਪ੍ਰੋਗਰਾਮ ਸਟਾਰਟ ਕੀਤਾ ਹੋਇਆ, ਜੋ ਕਿ ਅਸੀਂ ਪੜਾਅਵਾਰ ਕਰ ਰਹੇ ਹਾਂ, ਫੇਜ਼ ਬਣਾਏ ਹੋਏ ਆ। ਸਭ ਤੋਂ ਪਹਿਲੇ ਤਾਂ ਅਸੀਂ ਇਹ ਸੀ ਕਿ ਸਾਡੀ ਜਿਹੜੀ ਓਪੀਡੀ, ਅਸੀਂ ਤਾਂ ਫੁੱਲੀ ਇਹਨੂੰ ਸ਼ਟਡਾਊਨ ਕਰਨੀ ਸੀ, ਬਟ ਸਾਡੇ ਸਟੇਟ ਪ੍ਰੈਜ਼ੀਡੈਂਟ ਨੂੰ ਉੱਪਰੋਂ ਰਿਕੁਐਸਟ ਆਈ ਸੀ ਗਵਰਨਮੈਂਟ ਗਵਰਨਮੈਂਟ ਵੱਲੋਂ ਹੀ ਕਿ ਕੁਝ ਸਾਨੂੰ ਟਾਈਮ ਦਿੱਤਾ ਜਾਵੇ ਤੇ ਕਾਈਂਡਲੀ ਆਪਣੀ ਜਿਹੜੀ ਸਟ੍ਰਾਈਕ ਆ ਨੂੰ ਥੋੜੀ ਮੋਡਰੇਟ ਰੱਖੀ ਜਾਏ। ਉਸ ਧਿਆਨ ਉਸ ਚੀਜ਼ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਇਹਨੂੰ ਤਿੰਨ ਘੰਟੇ ਦੀ ਓਪੀਡੀ ਸ਼ਟਡਾਊਨ ਸਟਾਰਟ ਕੀਤੀ ਹੈ ਪਹਿਲੇ ਤਿੰਨ ਦਿਨ। ਸਾਡੀ ਹੁਣ ਮੀਟਿੰਗ ਹੈ ਸਰਕਾਰ ਨਾਲ ਗਿਆਰਾਂ ਤਰੀਕ ਤੋਂ, ਗਿਆਰਾਂ ਤਰੀਕ ਨੂੰ। ਉਸ ਮੀਟਿੰਗ ਦੇ ਦੌਰਾਨ ਸਾਨੂੰ ਕਾਫੀ ਕੁਝ ਕਲੀਅਰ ਹੋ ਜਾਏਗਾ ਕਿ ਸਰਕਾਰ ਲੋਕਾਂ ਨੂੰ ਲੋਕਾਂ ਦੇ ਧਿਆਨ ਨੂੰ ਹਿੱਤ ਵਿੱਚ ਰੱਖ ਕੇ ਉਹਨਾਂ ਲਈ ਕੋਈ ਫੈਸਲੇ ਲੈ ਕੇ ਆਉਂਦੀ ਹੈ, ਜੋ ਕਿ ਲੋਕ ਪੱਖੀ ਹੋਣਗੇ ਤੇ ਜੋ ਡਾਕਟਰ ਪੱਖੀ ਵੀ ਹੋਣਗੇ, ਕਿਉਂਕਿ ਡਾਕਟਰ ਦੀਆਂ ਆਪਣੀਆਂ ਕੁਝ ਮੰਗਾਂ ਸੀ ਪਿਛਲੇ ਕਾਫੀ ਟਾਈਮ ਤੋਂ। ਸਭ ਤੋਂ ਵੱਡੀ ਮੰਗ ਤੇ ਇੱਕ ਹੈਲਥ ਮਹਿਕਮੇ ਦੇ ਵਿੱਚ ਸਿਕਿਉਰਿਟੀ ਦੀ ਹੈ। ਪਿਛਲੇ ਵੀਹ ਪੱਚੀ ਦਿਨਾਂ ਤੋਂ ਜੇ ਪੂਰੇ ਪੰਜਾਬ 'ਚ ਧਿਆਨ ਦਿੱਤਾ ਜਾਵੇ ਤੇ ਕਾਫੀ ਹੀ ਇਹੋ ਜਿਹੀ ਇਨਫੋਰਮੇਸ਼ਨਸ ਆਈਆਂ ਸੀ ਕਿ ਕੋਈ ਫੀਮੇਲ ਮੈਡੀਕਲ ਆਫੀਸਰ ਹੈ, ਕੋਈ ਮੇਲ ਡਾਕਟਰ ਹੈ, ਉਹਨਾਂ ਤੇ ਹਮਲੇ ਵੀ ਹੋਏ ਹੈ, ਵਰਬਲੀ ਵੀ ਹੋਏ ਹੈ, ਹੱਥੋਂ ਪਾਈ ਵੀ ਕੀਤਾ ਗਿਆ ਤੇ ਸਾਨੂੰ ਸਿਕਿਉਰਿਟੀ ਦਾ ਮੁੱਦਾ ਬਹੁਤ ਵੱਡਾ ਹੈ। ਸੈਕੰਡ, ਕੁਝ ਸਾਡੇ ਜੋ ਹੱਕੀ ਤਰੱਕੀਆਂ ਰੋਕੇ ਗਈਆਂ ਡਾਕਟਰਸ ਦੀਆਂ, ਜਿਸ ਕਰਕੇ ਕੁਝ ਸਾਡੇ ਡਾਕਟਰਸ ਹੁਣ ਹਸਪਤਾਲ ਦੇ ਵਿੱਚ ਰੁਕਣਾ ਵੀ ਨਹੀਂ ਚਾਹੁੰਦੇ ਤੇ ਉੱਥੋਂ ਮੂਵ ਵੀ ਕਰਨਾ ਚਾਹੁੰਦੇ ਆ। ਚੌ ਤੀਸਰਾ ਪੱਖ ਹੈ ਸਾਡਾ ਕਿ ਇੱਕ ਤਾਂ ਸਟਾਫ ਬਹੁਤ ਘੱਟ ਹੋ ਗਿਆ। ਸਰਕਾਰ ਹਸਪਤਾਲ ਵੀ ਬਣਾਈ ਜਾ ਰਹੀ ਹੈ, ਬਟ ਉਹਨਾਂ ਨੂੰ ਚਲਾਉਣ ਲਈ ਸਟਾਫ ਦੀ ਬਹੁਤ ਜ਼ਰੂਰਤ ਹੈ, ਬਟ ਜਿੰਨੀ ਰਿਕਰੂਟਮੈਂਟ ਚਾਹੀਦੀ ਉਸ ਲੈਵਲ ਦੀ ਰਿਕਰੂਟਮੈਂਟ ਨਹੀਂ ਹੋ ਰਹੀ। ਤੇ ਸਾਡੇ ਸਾਰੇ ਡਾਕਟਰਸ ਦੀ ਮੰਗ ਇਹੋ ਹੀ ਹੈ ਕਿ ਇਹ ਤਿੰਨ ਜੋ ਸਾਡੀਆਂ ਹੱਕੀ ਮੰਗਾਂ, ਇਹਨਾਂ ਨੂੰ ਇਹਨਾਂ ਦੀ ਜ਼ਰੂਰ ਪੂਰਤੀ ਕੀਤੀ ਜਾਵੇ। ਬਾਕੀ ਗਿਆਰਾਂ ਤਰੀਕ ਦੀ ਮੀਟਿੰਗ ਤੋਂ ਬਾਅਦ ਸਾਡੇ ਸਟੇਟ ਪ੍ਰੈਜ਼ੀਡੈਂਟ ਜੋ ਡਿਸੀਜਨ ਲੈਣਗੇ, ਅਸੀਂ ਉਸ ਹਿਸਾਬ ਨਾਲ ਇਹਨੂੰ ਕੰਟੀਨਿਊ ਕਰਾਂਗੇ।
ਡਾਕਟਰ ਸਾਹਿਬ, ਤੁਹਾਨੂੰ ਨਹੀਂ ਲੱਗਦਾ ਤੁਹਾਡੀ ਜਿਹੜੀ ਹੜਤਾਲ ਆ, ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਆਮ ਲੋਕ ਨੇ, ਜਿਹੜੇ ਵੱਡੇ ਹਸਪੀਟਲਾਂ 'ਚ ਨਹੀਂ ਜਾ ਰਹੇ, ਉਹਨਾਂ ਨੂੰ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਆ ਬਿਲਕੁਲ ਜੀ, ਤੁਸੀਂ ਵੱਡੇ ਹਸਪਤਾਲ ਵਾਲੀ ਗੱਲ ਕੀਤੀ ਹੈ ਨਾ, ਵੱਡੇ ਹਸਪਤਾਲ ਜ਼ਿਆਦਾਤਰ ਪ੍ਰਾਈਵੇਟ ਹੀ ਹੋ ਗਏ ਜੀ। ਅਸੀਂ ਤਾਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਕੋਲ ਆ ਰਹੇ ਆ, ਅਸੀਂ ਵੱਧ ਤੋਂ ਵੱਧ ਇਲਾਜ ਉਹਨਾਂ ਦਾ ਇੱਥੇ ਹੀ ਕਰੀਏ, ਬਟ ਉਸ ਚੀਜ਼ ਨੂੰ ਕਰਨ ਲਈ ਸਾਨੂੰ ਸਪੈਸ਼ਲਿਸਟ ਚਾਹੀਦੇ ਆ, ਸਮਾਨ ਚਾਹੀਦਾ ਹੈ। ਅਸੀਂ ਲੋਕ ਪੱਖੀ ਆ, ਅਸੀਂ ਸਾਨੂੰ ਵੀ ਦੁੱਖ ਹੈ ਕਿ ਅਸੀਂ ਸਾਨੂੰ ਹਾਰ ਕੇ ਸਟੈਪ ਲੈਣਾ ਪੈ ਰਿਹਾ। ਤੇ let's see, ਹੁਣ ਉਹ ਸਾਡੀ ਗਿਆਰਾਂ ਤਰੀਕ ਨੂੰ ਮੀਟਿੰਗ ਹੋਏਗੀ। ਅਸੀਂ ਵੀ ਚਾਹੁੰਦੇ ਹਾਂ ਕਿ ਸਾਨੂੰ ਪੋਜ਼ਿਟਿਵ ਰਿਜ਼ਲਟ ਮਿਲਣ ਤੇ ਜੋ ਲੋਕ ਇੱਥੇ ਆ ਕੇ ਧੱਕੇ ਖਾ ਰਹੇ ਉਹ ਧੱਕੇ ਨਾ ਖਾਣ। ਫਿਰ ਵੀ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਸ਼ਾਰਟ ਟਾਈਮ 'ਚ ਵੀ ਅਗਰ ਦੇਖਿਆ ਜਾਏਗਾ ਤਾਂ ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਦੇਖਾਂਗੇ।
ਸਾਡੇ ਨਾਲ ਡਾਕਟਰ ਸਾਹਿਬ ਵੀ ਨੇ ਬੈਠੇ, ਇਹਨਾਂ ਦੇ ਨਾਲ ਵੀ ਗੱਲ ਕਰਕੇ ਜਾਣਦੇ ਆ ਕਿ ਡਾਕਟਰ ਸਾਹਿਬ, ਹੜਤਾਲ ਚੱਲ ਰਹੀ ਆ, ਤਿੰਨ ਘੰਟੇ ਦੀ ਅੱਜ ਹੜਤਾਲ ਕੀਤੀ ਹੈ। ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਪਹਿਲਾਂ ਸ਼ੁਰੂ ਦੇ ਤਿੰਨ ਦਿਨ ਜਿਹੜੇ ਤਿੰਨ ਘੰਟੇ ਦੀ ਹੜਤਾਲ ਰਹੇਗੀ, ਤੇ ਕੀ ਲੱਗਦਾ ਕਿ ਸਰਕਾਰ ਤੇ ਇਹਦਾ ਦਬਾਅ ਪਏਗਾ ਕੁਝ, ਤੁਹਾਡੀਆਂ ਮੰਗਾਂ ਵੱਲ ਧਿਆਨ ਦਿੱਤਾ ਜਾਏਗਾ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅੰਕੁਰ ਕੌਸ਼ਲ, ਮੈਂ ਮੈਡੀਕਲ ਅਫਸਰ ਸਿਵਲ ਸਰਜਨ ਆਫਿਸ 'ਚ ਕੰਮ ਕਰ ਰਿਹਾ। ਸਾਡੀ ਪੂਰੀ ਯੂਨੀਅਨ ਨੇ ਸਾਰਿਆਂ ਦੇ ਹੱਕਾਂ ਤੇ ਮੰਗਾਂ ਨੂੰ ਦੇਖਦੇ ਹੋਏ ਇਹ ਫੈਸਲਾ ਲਿਆ ਸੀ ਕਿ ਅਸੀਂ ਪਹਿਲੇ ਤਿੰਨ ਦਿਨ ਜਿਹੜੀ ਆ ਸਵੇਰ ਦੇ ਟਾਈਮ ਦੀ ਆਪਣੀ ਓਪੀਡੀ ਬੰਦ ਕਰਕੇ ਲੋਕਾਂ ਨੂੰ ਜਾਣ ਦੇਵਾਂਗੇ ਕਿ ਇਹ ਜਿਹੜੀ ਹੜਤਾਲ ਹੈ, ਇਹ ਸਿਰਫ ਹ- ਸਾਡੇ ਲਈ ਨਹੀਂ ਆ, ਸਿਰਫ ਪੰ- ਪੂਰੇ ਮਤਲਬ ਕਹਿ ਲਓ ਗੱਲ ਦੋ ਹੀ ਡਿਪਾਰਟਮੈਂਟ ਆ ਜਿਹੜੇ ਚੌਵੀ ਆਵਰ ਡਿਊਟੀ ਕਰਦੇ ਨੇ, ਇੱਕ ਸਾਡਾ ਹੈਲਥ ਡਿਪਾਰਟਮੈਂਟ, ਦੂਸਰਾ ਪੁਲਿਸ ਡਿਪਾਰਟਮੈਂਟ। ਬਾਕੀ ਸਾਰੇ ਸਵੇਰੇ ਆਉਂਦੇ ਨੇ, ਸ਼ਾਮ ਨੂੰ ਆਪਣੇ ਘਰ ਹੁੰਦੇ ਨੇ। ਮੋਸਟ ਆਫ the incident ਜਿਹੜੇ ਹੁੰਦੇ ਨੇ, ਜੋ ਵਾਰਦਾਤਾਂ ਹੁੰਦੀਆਂ ਨੇ, ਉਹ ਸ਼ਾਮ ਦੇ ਟਾਈਮ ਤੇ ਹੁੰਦੀਆਂ ਨੇ। ਪੁਲਿਸ ਕੋਲ ਤਾਂ ਆਪਣੀ ਸਿਕਿਉਰਿਟੀ ਹੈ, ਸਾਰਾ ਕੁਝ ਅਮਲਾ ਮੌਜੂਦ ਆ, ਪਰ ਸਾਡੇ ਡਾਕਟਰ ਜਿਹੜੇ ਆ ਬਿਲਕੁਲ ਗੇਟ ਦੇ ਪਰੇ ਬੈਠੇ ਨੇ। ਕੋਈ ਵੀ ਆਮ ਆਦਮੀ ਆਮ ਆਦਮੀ ਤੇ ਆਏ ਠੀਕ ਹੈ, ਕੋਈ ਕੁਝ ਅਨਸਰ ਕਿਸ ਇਸ ਤਰ੍ਹਾਂ ਦੇ ਆ ਜਾਂਦੇ ਸ਼ਰਾਬ ਪੀ ਕੇ, ਨਸ਼ਾ ਕਰਕੇ, ਉਸ ਵੇਲੇ ਸਾਡੀ ਗੱਲ ਕਰਨ ਦੀ ਹਾਲਾਤ 'ਚ ਨਹੀਂ ਹੁੰਦੇ। ਸਾਡੇ ਮਿਸਬਿਹੇਵ ਇਸੇ ਕਰਕੇ ਤੇ ਹੁੰਦੇ ਨੇ। ਅਸੀਂ ਇਹੀ ਮੰਗ ਕਰਦੇ ਨੇ ਕਿ ਆਮ ਆਦਮੀ ਸਾਡੇ ਕੋਲ ਆਪਣੀ ਸਹੂਲਤ ਲਈ ਆਵੇ, ਸਾਡੇ ਕੋਲ ਇਲਾਜ ਕਰਾਵੇ, ਪਰ ਇਹਨਾਂ ਅਨਸਰਾਂ ਤੋਂ ਬਚਣ ਲਈ ਵੀ ਤੇ ਸਾਨੂੰ ਆਪਣੀ ਪ੍ਰੋਟੈਕਸ਼ਨ ਦੀ ਲੋੜ ਆ। ਅਸੀਂ ਆਪਣੇ ਪੂਰੀ ਤਰ੍ਹਾਂ ਉਹਨਾਂ ਦਾ ਇਲਾਜ ਤਾਂ ਹੀ ਨਹੀਂ ਕਰ ਪਾਵਾਂਗੇ ਜੇ ਸਾਨੂੰ ਆਪਣੀ ਸਿਕਿਉਰਿਟੀ ਦਾ ਹੀ ਖ- ਖਦਸ਼ਾ ਹੋਊਗਾ। ਠੀਕ ਹੈ ਜੀ, ਇਹ ਹਾਲ- ਹਾਲਾਤਾਂ ਦੇ ਵਿੱਚ ਕਈ ਵਾਰ ਇੱਥੇ ਇਨਸੀਡੈਂਟ ਹੋਏ ਨੇ, ਕਈ ਵਾਰ ਇਹਦੇ ਵਿੱਚ ਲਿਖਿਆ ਗਿਆ, ਐਸਐਸਪੀ ਸਾਹਿਬ ਨੂੰ ਵੀ, ਵੱਡੇ ਅਫਸਰਾਂ ਨੂੰ ਵੀ ਲਿਖਿਆ ਗਿਆ, ਪਰ ਇਹਦਾ ਕੁਝ ਹੱਲ ਨਹੀਂ ਹੋਇਆ। ਦੂਸਰੀ ਗੱਲ ਕਹਿਣਾ ਚਾਹੁੰਦਾ ਕਿ ਸਾਡੇ ਸਪੈਸ਼ਲਿਸਟ ਜਿਹੜੇ ਨੇ ਬਣਦੇ ਨੇ, ਅੱਠ ਅੱਠ ਸਾਲ ਲਾ ਕੇ ਪੜ੍ਹਾਈਆਂ ਕਰਕੇ ਸਪੈਸ਼ਲਿਸਟ ਬਣਦੇ ਨੇ, ਠੀਕ ਹੈ ਜੀ।
ਉਹਨਾਂ ਨੂੰ ਜਿਹੜਾ ਸ- ਉਹਨਾਂ ਦਾ according to their qualification salary status ਜਿਹੜਾ ਨਹੀਂ ਮਿਲ ਪਾਉਂਦਾ, ਤੇ ਸਾਡੀ ਜਿਹੜੀ ਐਸਐਮਓ ਦੀ ਵਾਰੀ ਆ, ਉਹ ਸਾਨੂੰ ਅਠਾਰਾਂ ਅਠਾਰਾਂ ਸਾਲ ਲੱਗ ਜਾਂਦੇ ਨੇ ਇੱਕ ਮੈਡੀਕਲ ਅਫਸਰ ਨੂੰ ਐਸਐਮਓ ਬਣਨ ਲਈ। ਤੇ ਉਹਦੇ ਵੱਲੋਂ ਸਰਕਾਰ ਵੱਲੋਂ ਇੱਕ ਨੀਤੀ ਸੀਗੀ ਕਿ ਜਿਨ੍ਹਾਂ ਨੂੰ ਅਗਲੀ ਪਦ ਉੱਨਤੀ ਨਹੀਂ ਮਿਲਦੀ, ਉਹਨਾਂ ਨੂੰ ਟਾਈਮ ਟੂ ਟਾਈਮ ਉਹਨਾਂ ਦਾ ਲੈਵਲ ਜਿਹੜਾ ਉਹ ਅਪ ਕੀਤਾ ਜਾਏ। ਚਾਰ ਨੌ ਚੌਦਾਂ ਦਾ ਇੱਕ ਲੈਵਲ ਸੀਗਾ। ਉਹਨਾਂ ਨੂੰ ਜਦੋਂ ਪਦਉੰਨਤੀ ਦਾ ਆਪਸ਼ਨ ਨਹੀਂ ਹੁੰਦਾ, ਪਰ ਉਹ ਕੁਆਲੀਫਾਈਡ ਆ ਉਸ ਲਈ, ਤੇ ਉਹਨੂੰ ਆਪਸ਼ਨ ਦਿੱਤਾ ਜਾਂਦਾ ਹੈ ਕਿ ਤੁਸੀਂ ਬਈ ਤੁਹਾਡਾ ਸੈਲਰੀ ਆਪਾਂ ਅਪ ਕਰ ਦਿੰਦੇ ਹਾਂ, ਕਿਉਂਕਿ ਸਾਡੇ ਕੋਲ ਅੱਗੇ ਪੋਸਟਾਂ ਸੀਨੀਅਰਟੀ ਦੀ ਖਾਲੀ ਨਹੀਂ ਹੈ। ਇਹਦੇ ਕਰਕੇ ਸਾਡੇ ਬਹੁਤ ਸਾਰੇ ਡਾਕਟਰ ਨੌਕਰੀਆਂ ਛੱਡ ਰਹੇ ਨੇ। ਪਿਛਲੇ ਮੈਨੂੰ ਲੱਗਦਾ ਤਿੰਨ ਸਾਲ ਦੇ ਵਿੱਚ ਘੱਟੋ ਘੱਟ ਦਸ ਵੀਹ ਪਰਸੈਂਟ ਲੋਕ ਜਿਹੜੇ ਸਾਡੇ ਡਾਕਟਰ ਸਾਹਿਬਾਨ ਆ, ਉਹ ਨੌਕਰੀ ਛੱਡ ਗਏ, ਇਸੇ ਕਰਕੇ ਕਿ ਉਹਨਾਂ ਦੇ ਅਕੋਰਡਿੰਗਲੀ ਉਹਨਾਂ ਨੂੰ ਸੈਲਰੀ ਦਾ ਜਿਹੜਾ ਵਾ ਉਹ ਨਹੀਂ ਮਿਲ ਪਾਉਂਦਾ। ਠੀਕ ਹੈ ਜੀ। ਉਹ ਨਾ ਜੇ ਕੰਮ ਕਰਦੇ ਨੇ, ਦੇਖੋ ਸਾਨੂੰ ਹਰ ਵਾਰੀ ਨਵਾਂ ਕੰਮ ਦਿੱਤਾ ਜਾਂਦਾ ਜੇ ਐਮਰਜੈਂਸੀ ਦਿੱਤੀ ਜਾਂਦੀ, ਸਾਡੇ ਡਾਕਟਰ ਚੁੱਪ ਕਰਕੇ ਕਰਦੇ ਰਹਿੰਦੇ ਨੇ। ਕਦੀ ਇਸ ਗੱਲ ਤੇ ਡਿਮਾਂਡ ਕਿ ਸਾਡੇ ਕੋਲ ਇਨਫਰਾਸਟ੍ਰਕਚਰ ਦੀ ਬਹੁਤ ਘਾਟ ਆ। ਠੀਕ ਹੈ ਜੀ। ਦਸ ਬੰਦੇ ਸਾਡੇ ਕੋਲ ਜ਼ਖਮੀ ਹੋ ਕੇ ਆਏ ਨੇ, ਇਹ- ਅਸੀਂ ਇਹ ਨਹੀਂ ਸਾਨੂੰ ਕੋਈ ਪੁੱਛਦਾ ਕਿ ਤੁਹਾਡੇ ਕੋਲ ਬੰਦੇ ਹੈਗੇ ਨੇ। ਸਾਨੂੰ ਤਾਂ ਇਹੀ ਕੀਤਾ ਜਾਂਦਾ ਕਿ ਤੁਸੀਂ ਇਲਾਜ ਕਰਨਾ। ਅਸੀਂ ਉਹਨਾਂ ਇਨਫਰਾਸਟ੍ਰਕਚਰ ਨਾਲ ਆਪਣਾ ਹੀ ਕਰਕੇ ਹਰ ਹਰ ਇੱਕ ਬੰਦਿਆਂ ਦਾ ਕਰਕੇ ਉਹਨਾਂ ਦਾ ਇਲਾਜ ਕਰਦੇ ਹਾਂ। ਪਰ ਅਸੀਂ ਹੁਣ ਜੇ ਸਾਨੂੰ ਲੱਗਦਾ ਕਿ ਸਾਡੀਆਂ ਨਹੀਂ ਹੁਣ ਅੱਗੇ ਨਿਭਾ ਸਕਦੇ, ਇਸ ਕਰਕੇ ਅਸੀਂ ਸਟ੍ਰਾਈਕ ਕਰਦੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੰਗਾਂ ਸਿਰਫ ਡਾਕਟਰਾਂ ਲਈ ਨਹੀਂ, ਇਹ ਅਸੀਂ ਜਿਹੜੀ ਸੇਵਾ ਦੇ ਰਹੇ ਹਾਂ ਉਹਦੇ ਪ੍ਰਤੀ ਹੈ।
ਸਾਡੇ ਨਾਲ ਨੇ ਜੀ ਡਾਕਟਰ ਉਪਾਸਨਾ, ਇਹਨਾਂ ਦੇ ਨਾਲ ਵੀ ਗੱਲ ਕਰਕੇ ਜਾਣਦੇ ਹਾਂ ਕਿ ਮੈਮ, ਕਿੱਦਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਬੀਤੇ ਦਿਨਾਂ 'ਚ ਦੇਖਿਆ ਗਿਆ ਜਿਵੇਂ ਲਾਸਟ ਟਾਈਮ ਵੀ ਇੱਕ ਲੇਡੀ ਡਾਕਟਰ ਦੇ ਨਾਲ ਬੜਾ ਦੁਰਵਿਵਹਾਰ ਹੀ ਹੋਇਆ, ਇੱਕ ਅ, ਬੜੀ ਅ, ਅਣਹੋਣੀ ਘਟਨਾ ਹੋਈ ਹੈ, ਤੇ ਉਹਨੂੰ ਲੈ ਕੇ ਤੁਸੀਂ ਕਿੱਦਾਂ ਦੇਖਦੇ ਹੋ ਅੱਜ ਦੀ ਹੜਤਾਲ?
ਮੈਂ ਡਾਕਟਰ ਉਪਾਸਨਾ, ਐਨਸਥੈਟਿਸਟ, ਸਿਵਲ ਹਸਪੀਟਲ ਗੁਰਦਾਸਪੁਰ। ਅਸੀਂ ਅੱਜ ਇੱਥੇ ਮਜਬੂਰ ਹੋ ਕੇ ਸਾਨੂੰ ਸਾਰਿਆਂ ਨੂੰ ਇੱਥੇ ਬੈਠਣਾ ਪਿਆ। ਤਿੰਨ ਘੰਟੇ ਦੀ ਆਪਾਂ ਸਟ੍ਰਾਈਕ ਕੀਤੀ ਹੈ। ਸਭ ਤੋਂ ਵੱਡਾ ਰੀਜ਼ਨ ਤੇ ਸਾਡੇ ਲਈ ਸਾਡੀ ਸਿਕਿਉਰਿਟੀ ਹੈ ਕਿ ਅਸੀਂ ਐਟਲੀਸਟ ਠੀਕ ਠਾਕ ਆਪਣੇ ਪਰਿਵਾਰ ਕੋਲ ਵਾਪਸ ਜਾ ਪਾਈਏ। ਸਾਨੂੰ ਗਾਇਨੋਕੋਲੋਜਿਸਟ ਨੂੰ ਤੇ ਬਾਕੀ ਵੀ ਸਾਡੇ ਫੀਮੇਲ ਜਿਹੜੇ ਨਾਲ ਡਾਕਟਰਸ ਨੇ, ਰਾਤੀ ਕਈ ਵਾਰੀ ਹਸਪੀਟਲ ਆਉਣਾ ਪੈਂਦਾ ਹੈ ਔਰ ਸਾਡੀ ਸਿਕਿਉਰਿਟੀ ਦਾ ਇੱਥੇ ਕੋਈ ਵੀ ਜ਼- ਜਿਹੜੀ ਹੈਗੀ ਹੈ, ਕਿਸੇ ਕਿਸ ਦੀ ਰਿਸਪੌਂਸਿਬਿਲਟੀ ਹੈ, ਕੋਈ ਇੰਤਜ਼ਾਮ ਸਾਡੀ ਸਿਕਿਉਰਿਟੀ ਲਈ ਨਹੀਂ ਹੁੰਦਾ। ਤੇ ਪਹਿਲੀ ਮੰਗ ਤੇ ਸਾਡੀ ਸਰਕਾਰ ਕੋਲ ਇਹ ਹੈ ਕਿ ਸਾਡੀ ਸਿਕਿਉਰਿਟੀ ਲਈ ਇੱਕ ਪੂਰ- ਪੂਰਾ ਪ੍ਰਬੰਧ ਕੀਤਾ ਜਾਏ। ਦੂਸਰਾ, ਜਿਹੜੇ ਡਾਕਟਰਸ ਇੰਨੀ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਜਿਹੜੇ ਹੁੰਦੇ ਉਹਨਾਂ ਦੀ ਬਣਦੀ ਕਰੀਅਰ ਪ੍ਰੋਗਰੈਸ਼ਨਸ ਨੇ, ਉਹ ਦਿੱਤੇ ਜਾਣ ਤੇ ਤੀਸਰੇ, ਨਵੇਂ ਡਾਕਟਰਸ ਰਿਕਰੂਟ ਕੀਤੇ ਜਾਣ ਤਾਂ ਕਿ ਜਿਹੜੇ ਡਾਕਟਰਸ ਨੇ ਉਹਨਾਂ ਤੇ ਕਿ ਜਿੰਨਾ ਵਰਕਲੋਡ ਆ ਰਿਹਾ, ਉਹ ਡਿਸਟ੍ਰੀਬਿਊਟ ਕੀਤਾ ਜਾ ਸਕੇ ਪ੍ਰੋਪਰਲੀ। ਇਹ ਸਾਡੀਆਂ ਬੇਸਿਕ ਡਿਮਾਂਡਸ ਨੇ ਜਿਹੜੀਆਂ ਆਪਾਂ ਚਾਹੁੰਦੇ ਹਾਂ ਕਿ ਗਵਰਨਮੈਂਟ ਪੂਰੀਆਂ ਕਰੇ।
ਤੁਸੀਂ ਦੇਖਿਆ ਜੀ, ਮੁੱਖ ਜਿਹੜੀ ਮੰਗ ਹੈ ਸਿਕਿਉਰਿਟੀ ਨੂੰ ਲੈ ਕੇ ਹੈ। ਦੂਸਰਾ ਜਿਹੜਾ ਹੈਗਾ ਜਿਹੜੀਆਂ ਹੱਕੀ ਮੰਗਾਂ ਚੱਲ ਰਹੀਆਂ ਨੇ ਕਿ ਰੈਗੂਲਰ ਜਿਹੜੀਆਂ ਪ੍ਰਮੋਸ਼ਨਸ ਜਿਹੜੀਆਂ ਰੋਕੀਆਂ ਗਈਆਂ ਨੇ ਜਾਂ ਨਹੀਂ ਹੋ ਰਹੀਆਂ, ਉਹ ਕੀਤੀਆਂ ਜਾਣ। ਅਜਿਹੀਆਂ ਮੰਗਾਂ ਨੂੰ ਲੈ ਕੇ ਅੱਜ ਡਾਕਟਰ ਜਿਹੜੇ ਨੇ ਧਰਨੇ ਤੇ ਬੈਠੇ ਨੇ ਤੇ ਦੇਖਣਾ ਇਹ ਹੋਵੇਗਾ ਕਿ ਸਰਕਾਰ ਕਿੰਨੀ ਦੇਰ ਤੱਕ ਇਹਨਾਂ ਦੀਆਂ ਮੰਗਾਂ ਵੱਲ ਧਿਆਨ ਦਿੰਦੀ ਹੈ। ਵੈਸੇ ਗਿਆਰਾਂ ਤਰੀਕ ਨੂੰ ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਕਿ ਇੱਕ ਮੀਟਿੰਗ ਜਿਹੜੀ ਹੈ ਸੀਨੀਅਰ ਲੈਵਲ ਤੇ ਰੱਖੀ ਗਈ ਹੈ, ਉਹਦੇ ਵਿੱਚ ਕੀ ਫੈਸਲਾ ਹੁੰਦਾ ਉਹ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਗੱਲ ਕਰਕੇ ਦੇਖਦੇ ਹਾਂ ਲੋਕਾਂ ਦੇ ਨਾਲ ਜਿਹੜੇ ਇੱਥੇ ਡਾਕਟਰਾਂ ਦੀ ਹੜਤਾਲ ਦੇ ਕਰਕੇ ਪਰੇਸ਼ਾਨ ਹੋ ਰਹੇ ਨੇ, ਉਹਨਾਂ ਦੇ ਉਹਨਾਂ ਦਾ ਵੀ ਜਿਹੜਾ ਹਾਲ ਆ ਉਹ ਵੀ ਤੁਹਾਨੂੰ ਦਿਖਾਵਾਂਗੇ।
ਗੱਲ ਕਰਦੇ ਹਾਂ ਮਾਤਾ ਜੀ ਨਾਲ ਤੇ ਇਹਨਾਂ ਤੋਂ ਜਾਣਦੇ ਹਾਂ। ਮਾਤਾ ਜੀ, ਕੀ ਕਰਨ ਆਏ ਹੋ ਹਸਪੀਟਲ?
ਅਸੀਂ ਜੀ, ਸਾਡਾ ਗਰਭਵਤੀ ਔਰਤ ਹੈ, ਇਹੋ ਹੀ ਟਾਈਮ ਹੈ ਉਹਦਾ। ਅਸੀਂ ਘਰ ਸਾਰੇ ਕੰਮ ਛੱਡ ਕੇ ਆਏ ਆਇਆ ਵੀ ਬੜੀ ਦੂਰੋਂ ਆਏ।
ਕਿੱਥੋਂ ਆਏ ਹੋ?
ਅਸੀਂ ਆਇਆ ਉਹ ਠਾਕਰਪੁਰ ਬਾਰਡਰ ਦੇ ਉੱਤੇ।
ਠਾਕਰਪੁਰ ਤੋਂ ਆਏ ਹੋ।
ਹਾਂਜੀ।
ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਸਾਨੂੰ ਹੋ ਗਿਆ ਤੇ ਦੋ ਘੰਟੇ ਖੜਿਆਂ ਨੂੰ।
ਦੋ ਘੰਟੇ ਹੋ ਗਏ।
ਹਾਂ।
ਮਤਲਬ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂ, ਪਰੇਸ਼ਾਨੀ ਹੈ ਨਾ ਪੁੱਤ, ਫਿਰ ਐਡੀ ਦੂਰੋਂ ਆਣ ਕੇ ਪਰੇਸ਼ਾਨੀ ਹੈ।
ਸੱਤ ਵਜੇ ਤੇ ਆਏ ਆ।
ਹਰਿਦੁਆਰ ਤੋਂ ਆਏ ਹੋ?
ਹਰਚੋਵਾਲ ਤੋਂ।
ਹਰਚੋਵਾਲ ਤੋਂ।
ਹਾਂ।
ਤੇ ਕਿੰਨੀ ਦੇਰ ਹੋ ਗਈ ਖੜਿਆਂ ਨੂੰ?
ਅਹ ਇੱਥੇ ਸਰ ਸਮਝ ਲਓ ਵੀ ਅਹ ਸਾਨੂੰ ਦੋ ਘੰਟੇ ਤਿੰਨ ਹੋ ਗਏ।
ਤਿੰਨ ਘੰਟੇ ਹੋ ਗਿਆ। ਤੇ ਕੀ ਕਹਿੰਦੇ ਨੇ ਜੀ?
ਕੋਈ ਆਂਦੇ ਆ ਵੀ ਦਸ ਵਜੇ ਖੁੱਲਣਾ ਵਾ, ਕੋਈ ਆਂਦਾ ਗਿਆਰਾਂ ਵਜੇ ਖੁੱਲਣਾ।
ਗਿਆਰਾਂ ਵਜੇ। ਤੁਸੀਂ ਦੇਖਿਆ ਜੀ, ਪਰਚੀ ਗਿਆਰਾਂ ਵਜੇ ਖੁੱਲਣੀ ਆ, ਤਿੰਨ ਤਿੰਨ ਘੰਟੇ ਲੋਕਾਂ ਨੂੰ ਹੋ ਚੁੱਕੇ ਨੇ ਇੱਥੇ ਖੜਿਆਂ ਨੂੰ। ਗੱਲ ਕਰਦੇ ਆ, ਸਰਦਾਰ ਜੀ ਇੱਥੇ ਖੜੇ ਨੇ। ਸਰਦਾਰ ਜੀ, ਕਿੰਨਾ ਟਾਈਮ ਹੋ ਗਿਆ?
ਮੈਨੂੰ ਜੀ ਨੌ ਸਵਾ ਨੌ ਵਜੇ ਦਾ ਆਇਆ।
ਸਵਾ ਨੌ ਦੇ ਆਏ, ਲਗਭਗ ਇੱਕ ਘੰਟਾ ਹੋ ਗਿਆ। ਤੁਸੀਂ ਦੇਖਿਆ ਜੀ, ਲੋਕਾਂ ਦਾ ਕਹਿਣਾ ਕਿ ਲੋਕ ਇੱਕ ਪਾਸੇ ਬਹੁਤ ਪਰੇਸ਼ਾਨ ਹੋ ਰਹੇ ਨੇ, ਪਰ ਜਿਹੜੇ ਡਾਕਟਰ ਨੇ ਉਹ ਅਪ- ਅਹ ਮੰਗਾਂ ਮਨਵਾਉਣ ਲਈ ਅੜੇ ਹੋਏ ਨੇ। ਉਹਨਾਂ ਦਾ ਕਹਿਣਾ ਕਿ ਪਿਛਲੇ ਦੋ ਤਰੀਕ ਤੋਂ ਹੜਤਾਲ ਤੇ ਸੀਗੇ, ਬਟ ਆਪਣਾ ਕੰਮ ਜਿਹੜਾ ਸੀਗਾ ਨਾਲ ਚਲਾ ਰਹੇ ਸੀਗੇ। ਸਰਕਾਰੀ ਕਿਸੇ ਵੀ ਕੰਮ ਵਿੱਚ ਹਿੱਸਾ ਨਹੀਂ ਲੈ ਰਹੇ ਸੀਗੇ, ਚਾਹੇ ਉਹ ਕਿਸੇ ਤਰ੍ਹਾਂ ਦੀ ਕੋਈ ਮੀਟਿੰਗ ਹੋਵੇ ਜਾਂ ਕੋਈ ਉਹਨਾਂ ਦੀ ਟ੍ਰੇਨਿੰਗ ਹੋਵੇ, ਉਹ ਅਟੈਂਡ ਨਹੀਂ ਕਰ ਰਹੇ ਸੀਗੇ। ਪਰ ਅੱਜ ਉਹਨਾਂ ਵੱਲੋਂ ਜਿਹੜਾ ਹੈਗਾ ਓਪੀਡੀ ਵੀ ਬੰਦ ਕਰ ਦਿੱਤੀ ਗਈ ਹੈ ਤੇ ਉਹਨਾਂ ਦਾ ਕਹਿਣਾ ਜਿੰਨੀ ਦੇਰ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਨੀ ਦੇਰ ਤੱਕ ਓਪੀਡੀ ਵੀ ਬੰਦ ਰਹੇਗੀ। ਤੁਸੀਂ ਦੇਖ ਸਕਦੇ ਹੋ ਕਿ ਵੱਡਾ ਇਕੱਠ ਲੋਕਾਂ ਦਾ ਜਿਹੜਾ ਇੱਥੇ ਖੜ ਕੇ ਵੇਟ ਕਰ ਰਿਹਾ ਕਿ ਕਦੋਂ ਜਿਹੜੇ ਡਾਕਟਰ ਨੇ ਉਹ ਦੁਬਾਰਾ ਡਿਊਟੀ ਤੇ ਆਉਣਗੇ ਤੇ ਫਿਰ ਉਹ ਆਪਣੇ ਜਿਹੜੇ ਅਹ, ਹੈਗੇ ਨੇ ਲੋਕ ਜਿਹੜੇ ਆ ਕੇ ਇੱਥੇ ਬੈਠੇ ਨੇ, ਉਹ ਆਪਣਾ ਇਲਾਜ ਵਾਸਤੇ ਡਾਕਟਰਾਂ ਨੂੰ ਮਿਲ ਸਕਣਗੇ। ਇੱਧਰ ਵੀ ਮੈਂ ਕਹਾਂਗਾ ਦਿਖਾ ਦਿਓ, ਹਰ ਪਾਸੇ ਜਿਹੜੇ ਨੇ ਲੋਕਾਂ ਦਾ ਰਸ਼ ਇੱਕ ਅੱਜ ਦੇਖਣ ਨੂੰ ਮਿਲ ਰਿਹਾ ਹਸਪੀਟਲ ਦੇ ਵਿੱਚ, ਪਰ ਡਾਕਟਰ ਜਿਹੜੇ ਨੇ ਉਹ ਅਹ, ਆਪਣੇ ਜਿਹੜੇ ਓਪੀਡੀ ਦੇ ਐਮਰਜੈਂਸੀ ਦੇ ਬਾਹਰ ਜਿਹੜੇ ਹੈਗੇ ਨੇ ਉਹ ਧਰਨਾ ਲਗਾ ਕੇ ਬੈਠੇ ਹੋਏ ਨੇ। ਆਪਣੇ ਸਹਿਯੋਗੀ ਕੈਮਰਾਮੈਨ ਦੇ ਨਾਲ ਮੈਂ ਗੁਰਪ੍ਰਤਾਪ ਸਿੰਘ, jagbani ਟੀਵੀ, ਗੁਰਦਾਸਪੁਰ।